ਤਕਰੀਬਨ 20 ਦਿਨਾਂ ਦੀ ਕੈਂਪੇਨ ਦੇ ਵਿੱਚ ਤੁਸੀਂ ਸਾਰਿਆਂ ਨੇ ਬੜੇ ਮਾਈਨਿਊਟਲੀ ਗਿੱਦੜਬਾਹਾ ਦੀ ਕੈਂਪੇਨ ਨੂੰ ਆਬਜ਼ਰਵ ਕੀਤਾ ਹੈ ਔਰ ਸਾਰੇ ਕੈਂਡੀਡੇਟਸ ਔਰ ਸਾਰੀਆਂ ਪਾਰਟੀਆਂ ਦੀ ਕੈਂਪੇਨ ਨੂੰ ਆਬਜ਼ਰਵ ਕੀਤਾ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਅੱਜ ਜੋ ਗਿੱਦੜਬਾਹਾ ਦੇ ਵਿੱਚ ਮਾਹੌਲ ਬਣਿਆ ਪਿਆ, ਉਹ ਇੱਕ ਤਰਫਾ ਬਣਿਆ ਪਿਆ, ਆਮ ਆਦਮੀ ਪਾਰਟੀ ਔਰ ਡਿੰਪੀ ਢਿੱਲੋਂ ਜੀ ਦੇ ਫੇਵਰ ਦੇ ਵਿੱਚ ਬਣਿਆ ਪਿਆ, ਕਿਉਂਕਿ ਗਿੱਦੜਬਾਹਾ ਦੇ ਲੋਕ ਸਮਝ ਚੁੱਕੇ ਨੇ ਕਿ ਜਿਸ ਤਰੀਕੇ ਦੇ ਨਾਲ ਦੋਨੋਂ ਰਵਾਇਤੀ ਪਾਰਟੀਆਂ ਦੇ, ਕਾਂਗਰਸ ਔਰ BJP ਦੇ ਜੋ ਉਮੀਦਵਾਰ ਨੇ ਇੱਥੋਂ, ਉਹ ਤਕਰੀਬਨ ਇੱਕ ਜਣਾ 16 ਸਾਲ ਸਾਹਿਬ ਮਨਪ੍ਰੀਤ ਸਿੰਘ ਬਾਦਲ ਸਾਹਿਬ ਔਰ ਰਾਜਾ ਵੜਿੰਗ ਜੀ 13 ਸਾਲ, ਉਹਨਾਂ ਨੇ ਇੱਥੋਂ ਰਾਜ ਭਾਗ ਤਾਂ ਭੋਗਿਆ, ਪਰ ਗਿੱਦੜਬਾਹਾ ਬੁਨਿਆਦੀ ਕੰਮਾਂ ਦੇ ਲਈ, ਬੁਨਿਆਦੀ ਸਹੂਲਤਾਂ ਦੇ ਲਈ ਵੀ ਤਰਸਦਾ ਰਿਹਾ, ਤੜਪਦਾ ਰਿਹਾ, ਪਰ ਇਹਨਾਂ ਲੀਡਰਸ ਨੇ ਔਰ ਇਹਨਾਂ ਪਾਰਟੀਆਂ ਨੇ ਗਿੱਦੜਬਾਹਾ ਦੀ ਕੋਈ ਸਾਰ ਨਹੀਂ ਲਈ ਹੈਗੀ। ਅੱਜ ਮੈਂ ਸਮਝਦਾ ਕਿ ਮਾਹੌਲ, ਕਿਉਂਕਿ ਡਿੰਪੀ ਢਿੱਲੋਂ ਜੀ ਲੋਕਲ ਨੇ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ, ਦੋ ਵਾਰੀ ਇੱਥੋਂ ਹਾਰ ਕੇ ਵੀ ਲੋਕਾਂ ਦੇ ਵਿੱਚ ਬੈਠੇ ਨੇ, ਔਰ ਜਦ ਕਿ ਦੂਜੇ ਦੋਨੋਂ ਸਾਡੇ ਸਤਿਕਾਰਯੋਗ ਸਾਥੀ ਰਾਜਾ ਵੜਿੰਗ ਜੀ ਔਰ ਉਹਨਾਂ ਦੇ ਧਰਮ ਪਤਨੀ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ 30 ਸਾਲ ਦੇ ਕਰੀਬ ਰਾਜ ਕਰਨ ਦੇ ਬਾਵਜੂਦ ਵੀ ਅੱਜ ਵੀ ਉਹ ਗਿੱਦੜਬਾਹਾ ਦੇ ਵੋਟਰ ਵੀ ਨਹੀਂ ਹੈਗੇ। ਸੋ ਜਿਹੜੇ ਲੋਕ 15-15, 20-20 ਸਾਲ ਰਾਜ ਭਾਗ ਭੋਗਣ ਤੋਂ ਬਾਅਦ ਆਪ ਇੱਥੇ ਵੋਟ ਵੀ ਬਣਾਉਣੀ ਨਹੀਂ ਜ਼ਰੂਰੀ ਸਮਝਦੇ ਹੈਗੇ, ਅੱਜ ਗਿੱਦੜਬਾਹਾ ਦੇ ਲੋਕ ਇਹ ਮੰਨ ਚੁੱਕੇ ਨੇ, ਸਮਝ ਚੁੱਕੇ ਨੇ ਕਿ ਆਪ ਦੀ ਵੋਟ ਬਣਾਈ ਨਹੀਂ ਔਰ ਸਾਡੀਆਂ ਵੋਟਾਂ ਨੇ ਜਿਹੜੀਆਂ ਉਹ ਮੰਗਦੇ ਫਿਰਦੇ ਨੇ। ਔਰ ਦੂਜੇ ਪਾਸੇ ਲੋਕ ਇਹ ਵੀ ਸਮਝ ਚੁੱਕੇ ਨੇ ਕਿ ਇੱਕ ਪਾਸੇ ਵੈਸੇ ਇਹਨਾਂ ਪਾਰਟੀਆਂ ਔਰ ਇਹਨਾਂ ਲੀਡਰਸ ਦੇ ਕੰਮ ਕਰਨ ਦੀ ਇੱਛਾ ਸ਼ਕਤੀ ਕਦੇ ਰਹੀ ਨਹੀਂ। ਜੇ ਰਹੀ ਹੁੰਦੀ ਤਾਂ ਇਹਨਾਂ ਨੂੰ ਬਠਿੰਡੇ ਜਾਂ ਲੁਧਿਆਣੇ ਵੱਲ ਨੂੰ ਛੱਡ ਕੇ ਨਾ ਜਾਣਾ ਪੈਂਦਾ ਗਿੱਦੜਬਾਹੇ ਨੂੰ। ਔਰ ਵੈਸੇ ਵੀ ਲੋਕ ਇਹ ਵੀ ਅੱਜ ਗਿਆਂ ਨੂੰ ਆਪ ਕਹਿੰਦੇ ਨੇ, ਜਦੋਂ ਕੈਂਪੇਨ ਦੇ ਵਿੱਚ ਜਾਂਦੇ ਰਹੇ ਹਾਂ ਅਸੀਂ ਇਹਨਾਂ ਤਕਰੀਬਨ 20-22 ਦਿਨਾਂ ਦੇ ਵਿੱਚ, ਕਿ ਅਸੀਂ ਜੇ ਇਹਨਾਂ ਨੂੰ ਵੋਟ ਪਾ ਵੀ ਦਵਾਂਗੇ ਤੇ ਇਹਨਾਂ ਦਾ ਬਾਅਦ ਦੇ ਵਿੱਚ ਜਦੋਂ ਕੰਮ ਨੂੰ ਜਾਵਾਂਗੇ, ਬਹਾਨਾ ਇੱਕੋ ਹੀ ਹੋਣਾ ਕਿ ਜੀ ਅਸੀਂ ਕਿਹੜਾ ਸਰਕਾਰ ਦੇ ਵਿੱਚ ਆ, ਅਸੀਂ ਤੁਹਾਡੇ ਕੰਮ ਕਿਵੇਂ ਕਰਾਈਏ। ਸੋ ਲੋਕ ਇਹ ਸਾਰੀਆਂ ਗੱਲਾਂ ਸਮਝ ਚੁੱਕੇ ਨੇ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਸਰਕਾਰ, ਡਿੰਪੀ ਢਿੱਲੋਂ ਜੀ, ਕਿ ਹਜੇ ਇਲੈਕਸ਼ਨ ਅਨਾਉਂਸ ਵੀ ਨਹੀਂ ਹੋਈ ਸੀਗੀ, ਤਕਰੀਬਨ 250 ਕਰੋੜ ਤੋਂ ਵੱਧ ਦੇ ਕੰਮ ਨੇ ਜਿਹੜੇ ਉਹ ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਦੇ ਉੱਪਰ ਕੰਮਾਂ ਦੀ ਪਛਾਣ ਕਰਕੇ, ਉਹਨਾਂ ਦੇ ਐਸਟੀਮੇਟਸ ਬਣਵਾ ਕੇ ਤਕਰੀਬਨ 100 ਕਰੋੜ ਪਲੱਸ ਦੇ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਸੋ ਜਿਵੇਂ ਬਾਕੀ Punjab ਦੇ ਵਿੱਚ ਡਿਵੈਲਪਮੈਂਟ ਦੀ ਹਨੇਰੀ ਚੱਲ ਰਹੀ ਹੈ, ਉਸੇ ਡਿਵੈਲਪਮੈਂਟ ਦੀ ਹਨੇਰੀ ਨੂੰ ਗਿੱਦੜਬਾਹਾ ਦੇ ਵਿੱਚ ਚਲਾਉਣ ਦੇ ਲਈ ਇੱਥੋਂ ਦੇ ਲੋਕ ਨੇ ਜਿਹੜੇ ਉਹ ਮਨ ਬਣਾਈ ਬੈਠੇ ਨੇ। ਔਰ ਉਸ ਤੋਂ ਇਲਾਵਾ ਜਿਹੋ ਜੀ ਬੜੇ ਕਈ ਇਸ ਇਲੈਕਸ਼ਨ ਦੇ ਵਿੱਚ ਕਈ ਚੰਗੀਆਂ ਮਾੜੀਆਂ ਮਿੱਠੀਆਂ ਖੱਟੀਆਂ ਮਿੱਠੀਆਂ ਯਾਦਾਂ 20-22 ਦਿਨਾਂ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਰਹੀਆਂ, ਇਸ ਕੈਂਪੇਨ ਦੇ ਵਿੱਚ ਰਹੀਆਂ। ਅੱਜ ਲਾਸਟ ਡੇ ਹੈ ਕੈਂਪੇਨਿੰਗ ਦਾ, 2 ਘੰਟੇ ਬਾਅਦ ਕੈਂਪੇਨ ਹੈ ਜਿਹੜੀ ਉਹ ਬੰਦ ਹੋ ਜਾਣੀ ਹੈ। ਪਰ ਕਈ ਬਿਆਨਬਾਜ਼ੀਆਂ ਜਿਹੜੀਆਂ ਹੁੰਦੀਆਂ ਰਹੀਆਂ, ਜਿਹਦੇ ਵਿੱਚ ਜੇ ਆਪਾਂ ਰਾਜਾ ਵੜਿੰਗ ਜੀ ਦੀ ਗੱਲ ਕਰ ਲਈਏ ਜਾਂ ਪਿਛਲੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸਾਹਿਬ ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਕੋਈ ਨੌਕਰੀਆਂ ਦੇ ਜ਼ਰੀਏ BSF CRPF ਦੇ ਵਿੱਚ ਲੋਕਾਂ ਨੂੰ ਭਰਮਾਉਂਦੇ ਦੇਖਿਆ, ਪਰ ਲੋਕਾਂ ਨੇ ਉਹਨਾਂ ਨੂੰ ਮੂੰਹ ਤੇ ਕਰਾਰਾ ਜਵਾਬ ਦਿੱਤਾ। ਇਸੇ ਤਰੀਕੇ ਨਾਲ ਰਾਜਾ ਵੜਿੰਗ 50-50 ਹਜ਼ਾਰ ਰੁਪਏ ਵੋਟਰ ਨੂੰ ਲਾਲਚ ਦੇ ਕੇ ਉਹਨਾਂ ਦਾ ਜ਼ਮੀਰ ਖਰੀਦਣ ਦੇ ਚੱਕਰਾਂ ਦੇ ਵਿੱਚ ਪਏ ਸੀਗੇ। ਹੁਣ ਵੀ ਪਿਛਲੇ 2 ਦਿਨਾਂ ਤੋਂ ਕਾਂਗਰਸ ਪਾਰਟੀ ਵੱਲੋਂ ਕੋਸ਼ਿਸ਼ ਚੱਲ ਰਹੀ ਹੈ। ਕੱਲ ਵੀ ਜੋ ਮੈਨੂੰ ਪਤਾ ਲੱਗਿਆ ਅੱਜ ਮੀਡੀਆ ਦੇ ਕੁਝ ਸਾਥੀਆਂ ਤੋਂ, ਕੱਲ ਵੀ ਇੱਕ ਰਾਜਾ ਵੜਿੰਗ ਦੇ ਸਾਥੀ ਇੱਕ ਗੱਡੀ ਔਰ ਕੈਸ਼ ਪੇਮੈਂਟ ਦੇ ਨਾਲ ਫੜੇ ਗਏ ਨੇ, ਜਿਹੜੇ ਕਿ ਵੋਟਾਂ ਖਰੀਦਦੇ ਫਿਰਦੇ ਸੀਗੇ। ਪਰ ਮੈਂ ਇਹਨਾਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜ਼ਮੀਰ ਤੁਹਾਡੇ ਵਰਗੇ ਲੀਡਰਾਂ ਦਾ ਵਿਕਾਊ ਹੋ ਸਕਦਾ ਹੈ, ਅੱਜ ਦੀ ਤਾਰੀਖ ਦੇ ਵਿੱਚ ਵੋਟਰ ਦਾ ਵਿਕਾਊ ਨਹੀਂ ਹੈਗਾ। ਜਿੰਨਾ ਮਰਜ਼ੀ ਕੋਸ਼ਿਸ਼ਾਂ ਕਰ ਲੈਣ, ਲੋਕ ਮਨ ਬਣਾਈ ਬੈਠੇ ਨੇ ਕਿ ਡਿੰਪੀ ਢਿੱਲੋਂ ਜੀ ਨੂੰ ਇੱਥੇ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਭੇਜਣਾ ਹੈ। ਔਰ ਇੱਕ ਹੋਰ ਬਹੁਤ ਹੀ ਜੋ ਕਿ ਬੜਾ ਲੇਟੈਸਟ ਇਨਸੀਡੈਂਟ ਹੈ, ਕੱਲ ਹੋਇਆ, ਜਿਸ ਤਰੀਕੇ ਦੀ ਬਿਆਨਬਾਜ਼ੀ ਚਰਨਜੀਤ ਸਿੰਘ ਚੰਨੀ ਜੋ ਅੰਮ੍ਰਿਤਾ ਵੜਿੰਗ ਜੀ ਦੇ ਪ੍ਰਚਾਰ ਦੇ ਲਈ ਆਏ ਸੀਗੇ ਗਿੱਦੜਬਾਹਾ ਦੇ ਵਿੱਚ, ਜਿਹੋ ਜੀ ਘਟੀਆ ਹੋਛੀ ਹਲਕੀ ਵਾਹੀਆਤ ਬਿਆਨਬਾਜ਼ੀ ਉਹ ਕਰਕੇ ਗਏ ਨੇ ਸਿਰਫ ਆਪਦੇ ਸਿਆਸੀ ਵਿਰੋਧੀਆਂ ਨੂੰ ਭੰਡਣ ਦੇ ਲਈ, ਉਹ ਦੋ ਕੁੱਤਿਆਂ ਦੀ ਐਗਜ਼ਾਮਪਲ ਜਿਸ ਤਰੀਕੇ ਦੀ ਕੋਟ ਕਰਕੇ ਗਏ ਨੇ, ਔਰ ਖਾਸ ਤੌਰ ਤੇ ਮੈਨੂੰ ਸੁਣ ਕੇ ਉਹ ਬੜੀ ਸ਼ਰਮ ਮਹਿਸੂਸ ਹੋਈ ਕਿ ਇਹੋ ਜਿਹੇ ਲੀਡਰ ਵੀ ਅੱਜ ਕਾਂਗਰਸ ਪਾਰਟੀ ਕੋਲੇ ਔਰ ਬਾਕੀ ਪਾਰਟੀਆਂ ਕੋਲੇ ਹੈਗੇ ਜਿਹੜੇ ਇਹੋ ਜਿਹੀ ਮਾਨਸਿਕਤਾ ਰੱਖਦੇ ਨੇ, ਔਰ ਖਾਸ ਤੌਰ ਤੇ ਉਹ ਸਿੱਖ ਕੌਮ ਦੇ ਪ੍ਰਤੀ ਜੋ ਸ਼ਬਦਾਵਲੀ ਵਰਤ ਕੇ ਗਏ ਨੇ, ਉਹ ਸਿੱਖ ਕੌਮ ਜਿਹੜੀ ਪਿਛਲੇ ਸਮਿਆਂ ਦੇ ਵਿੱਚ ਮੁਗਲਾਂ ਤੇ ਅਫਗਾਨਾਂ ਤੋਂ ਦੇਸ਼ ਦੀਆਂ ਬਹੂਆਂ ਬੇਟੀਆਂ ਨੂੰ, ਧੀਆਂ ਭੈਣਾਂ ਨੂੰ ਬਚਾਉਣ ਦੇ ਲਈ ਆਪਦੀਆਂ ਜਾਨਾਂ ਤੱਕ ਕੁਰਬਾਨ ਕਰਦੇ ਰਹੇ ਨੇ, ਉਸ ਕੌਮ ਬਾਰੇ ਤੇ ਉਸ ਕੌਮ ਦੀਆਂ ਧੀਆਂ ਭੈਣਾਂ ਬਾਰੇ ਜਿਹੋ ਜਿਹੀ ਸ਼ਬਦਾਵਲੀ ਉਹ ਵਰਤ ਕੇ ਗਏ ਨੇ ਸਿਰਫ ਆਪਦਾ ਸਿਆਸੀ ਵਿਰੋਧੀਆਂ ਨੂੰ ਭੰਡਣ ਦੇ ਲਈ, ਉਸ ਤੋਂ ਵਾਹੀਆਤ, ਉਸ ਤੋਂ ਗਿਰੀ ਹੋਈ ਗੱਲ ਹੋ ਨਹੀਂ ਸਕਦੀ ਹੈਗੀ। ਔਰ ਜਿਹਦੀ ਵਜ੍ਹਾ ਕਰਕੇ ਅੱਜ ਕਾਫੀ ਸਿੱਖ ਬਾਡੀਜ਼ ਨੇ ਵੀ ਉਸ ਗੱਲ ਦਾ ਨੋਟਿਸ ਲਿਆ ਹੈ, ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ ਹੈ। ਔਰ ਮੈਂ ਸਮਝਦਾ ਕਿ ਇਹੋ ਜਿਹੀ ਘਟੀਆ ਬਿਆਨਬਾਜ਼ੀ ਕਰਨ ਦੇ ਲਈ, ਔਰ ਬਦਕਿਸਮਤੀ ਦੀ ਗੱਲ ਕਿ ਸਾਡੀ ਛੋਟੀ ਭੈਣ ਅੰਮ੍ਰਿਤਾ ਵੜਿੰਗ ਜੋ ਕਿ ਖੁਦ ਆਪ ਉਸ ਕਮਿਊਨਿਟੀ ਦੇ ਵਿੱਚੋਂ ਨੇ ਔਰ ਲੇਡੀ ਨੇ, ਉਹ ਉੱਥੇ ਖੜੇ ਸੀਗੇ ਔਰ ਮੁਸਕਰਾ ਰਹੇ ਸੀਗੇ। ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਸਮਾਜ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ? ਮੈਂ ਇਹ ਮੰਨ ਕੇ ਚੱਲਦਾ ਕਿ ਸਾਰੀ ਦੀ ਸਾਰੀ ਕਾਂਗਰਸ ਪਾਰਟੀ ਨੂੰ ਸਿੱਖ ਸਮਾਜ ਤੋਂ, Punjab ਤੋਂ, ਪੰਜਾਬੀਆਂ ਤੋਂ ਔਰ ਖਾਸ ਤੌਰ ਤੇ ਸਾਡੀਆਂ ਧੀਆਂ ਭੈਣਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ, ਜਿਹੋ ਜਿਹੀ ਘਟੀਆ ਹਲਕੀ ਬਿਆਨਬਾਜ਼ੀ ਚਰਨਜੀਤ ਸਿੰਘ ਚੰਨੀ ਕੱਲ੍ਹ ਕਰਕੇ ਗਏ ਨੇ।
ਅੱਛਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦੋ ਸਪੀਚਾਂ ਸੁਣ ਰਿਹਾ ਸੀ ਮੈਂ, ਪੁਲਿਸ ਤੇ ਬੜਾ ਅਗਰੈਸਿਵ ਨੇ, ਕਹਿ ਰਹੇ ਆ ਕਿ ਸਰਕਾਰ ਪੁਲਿਸ ਉਹਨਾਂ ਦੀ ਗੱਲਬਾਤ ਨਹੀਂ ਸੁਣ ਰਹੀ, ਉਹਨਾਂ ਦੇ ਵਰਕਰਾਂ ਨੂੰ ਦਬਾਇਆ ਜਾ ਰਿਹਾ।
ਨਹੀਂ, ਕੋਈ ਉਹਨਾਂ ਨੇ ਸਪੈਸੀਫਿਕ ਐਗਜ਼ਾਮਪਲ ਦਿੱਤੀ ਹੈ ਜੀ?
ਕਹਿੰਦੇ ਸਾਡੇ ਸਰਪੰਚਾਂ ਨੂੰ ਬੁਲਾ ਬੁਲਾ ਕੇ ਥਾਣੇ 'ਚ ਬਿਠਾ ਰਹੇ ਆ।
ਨਹੀਂ, ਕਿਹੜਾ ਕੋਈ ਕਿਸੇ ਨਹੀਂ, ਕਿਸੇ ਸਰਪੰਚ ਦਾ ਨਾਮ ਲਿਆ ਹੋਵੇ ਉਹਨਾਂ ਨੇ?
ਵਿਜੀਲੈਂਸ ਦਾ ਜ਼ਿਕਰ ਕਰਦੇ ਨੇ ਨਾਮ ਨਹੀਂ।
ਨਹੀਂ, ਉਹੀ ਨਾ ਜੀ, ਇਹ ਵਾਹੀਆਤ ਤੇ ਬੇਤੁਕੀਆਂ ਗੱਲਾਂ ਨੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ ਕਿ ਪੁਲਿਸ ਉਹਨਾਂ ਨੂੰ ਕਿਉਂ ਨਹੀਂ ਚੰਗੀ ਲੱਗ ਰਹੀ। ਕੱਲ ਰਾਤ ਪੁਲਿਸ ਨੇ ਉਹਨਾਂ ਦੀ ਇੱਕ ਗੱਡੀ ਨੂੰ ਔਰ ਉਹਨਾਂ ਦੇ ਵਰਕਰਸ ਨੂੰ ਕੈਸ਼ ਪੇਮੈਂਟ ਦੇ ਨਾਲ ਫੜਿਆ ਜਦੋਂ ਉਹ ਵੋਟਾਂ ਖਰੀਦਦੇ ਫਿਰ ਰਹੇ ਸੀਗੇ, ਤੇ ਰਾਜਾ ਵੜਿੰਗ ਖੁਦ ਉੱਥੇ ਆਪ ਆ ਕੇ ਪੁਲਿਸ ਵਾਲਿਆਂ ਨਾਲ ਲੜ ਕੇ ਵੀ ਗਏ ਨੇ। ਇਸ ਕਰਕੇ ਉਹਨਾਂ ਨੂੰ ਗਿੱਦੜਬਾਹਾ ਤੇ Punjab ਦੀ ਪੁਲਿਸ ਹੈ ਜਿਹੜੀ ਚੰਗੀ ਨਹੀਂ ਲੱਗ ਰਹੀ ਹੈਗੀ। ਹੁਣ ਜੇ ਉਹ ਚਾਹੁੰਦੇ ਨੇ ਵੀ ਇਹੋ ਜਿਹੀਆਂ ਹਲਕੀਆਂ ਘਟੀਆ ਹਰਕਤਾਂ ਜੇ ਉਹ ਕਰਦੇ ਰਹਿਣ, ਤੇ ਐਟਲੀਸਟ ਇਹ ਤਾਂ ਨਾ ਪੁਲਿਸ, ਨਾ ਇਲੈਕਸ਼ਨ ਕਮਿਸ਼ਨ, ਨਾ ਸਰਕਾਰ, ਨਾ ਕਾਨੂੰਨ, ਇਹ ਤਾਂ ਕੋਈ ਵੀ ਅਲਾਉ ਨਹੀਂ ਕਰਦਾ।
ਇਸ ਤੋਂ ਇਲਾਵਾ ਜੀ, ਹੁਣ ਕੁਝ ਦੇਰ ਪਹਿਲਾਂ ਹੀ ਇੱਕ ਹੋਰ ਬਿਆਨ ਆਇਆ, ਚਰਨਜੀਤ ਸਿੰਘ ਚੰਨੀ ਵੱਲੋਂ ਆਇਆ ਗਿਆ ਕਿ ਜੋ ਤੁਸੀਂ ਗੱਲ ਰੱਖੀ ਹੈ, ਉਹ ਤੇ ਆਇਆ ਕਿ ਮਹਿਲਾ ਕਮਿਸ਼ਨ 'ਚ ਪੇਸ਼ ਹੋਣ ਤੋਂ ਉਹਨਾਂ ਨੇ ਇਨਕਾਰ ਕਰਤਾ ਹੈ, ਕਿਉਂਕਿ ਨੋਟਿਸ ਜਾਰੀ ਕੀਤਾ ਸੀ। ਤਾਂ ਉਹ ਕਹਿ ਰਹੇ ਨੇ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਜਿਹੜੇ ਜਲੰਧਰ ਚੋਣਾਂ ਸੀਗੀਆਂ ਉਸ ਦੌਰਾਨ ਵੀ ਮੈਨੂੰ ਹੀ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਸੀ ਆਮ ਆਦਮੀ ਪਾਰਟੀ ਨੇ।
ਨਹੀਂ, ਟਾਰਗੇਟ ਕਰਨ ਨੂੰ ਉਹ ਐਡੇ ਕਿੱਡੇ ਕੁ ਖੱਬੀ ਖਾਨ ਨੇ ਜੀ। ਸਵਾਲ ਇਹ ਹੈ ਵੀ ਜਦੋਂ ਗੱਲ ਵਾਹੀਆਤ ਕਰਨਗੇ, ਜਿਹੜਾ ਬੰਦਾ ਵਾਹੀਆਤ ਹਲਕੀ ਗਿਰੀ ਹੋਈ ਕਰੂਗਾ, ਕਿਸੇ ਦੀ ਸ਼ਾਨ ਦੇ ਖਿਲਾਫ ਕਰੂਗਾ, ਕਿਸੇ ਦੇ ਮਾਨ ਸਤਿਕਾਰ ਦੇ ਖਿਲਾਫ ਕਰੂਗਾ, ਕਿਸੇ ਨੂੰ ਨੀਚਾ ਦਿਖਾਉਣ ਦੇ ਲਈ ਭੱਦੀ ਔਰ ਹਲਕੀ ਸ਼ਬਦਾਵਲੀ ਵਰਤੂਗਾ, ਉਸੇ ਬੰਦੇ ਨੂੰ ਚਾਹੇ ਮਹਿਲਾ ਕਮਿਸ਼ਨ ਹੈ ਜਾਂ ਕੋਈ ਹੋਰ ਕਮਿਸ਼ਨ ਹੈ, ਉਸੇ ਨੂੰ ਨੋਟਿਸ ਕਰੂਗਾ। ਇਹ ਕਹਿ ਕੇ ਚੰਨੀ ਸਾਹਿਬ ਤੁਹਾਡੀ ਜਾਨ ਨਹੀਂ ਛੁੱਟਣੀ ਕਿ ਮੈਂ ਪੇਸ਼ ਨਹੀਂ ਹੋਣਾ, ਜਾਂ ਇਹ ਕਹਿ ਕੇ ਕਿ ਮੈਨੂੰ ਟਾਰਗੇਟ ਕੀਤਾ ਜਾਂਦਾ, ਤੁਹਾਡੀ ਜਾਨ ਨਹੀਂ ਛੁੱਟਣੀ ਹੈਗੀ। ਆਪਦੀ ਜ਼ੁਬਾਨ ਤੇ ਕੰਟਰੋਲ ਕਰਨਾ ਸਿੱਖੋ। ਤੁਸੀਂ ਕਈ ਵਾਰ ਦੇ ਐਮਐਲਏ ਹੋ, ਮੰਤਰੀ ਰਹੇ ਹੋ, ਮੁੱਖ ਮੰਤਰੀ ਰਹੇ ਹੋ ਤੇ ਦੋ ਵਾਰ, ਦੋ ਲਗਾਤਾਰ ਦੋ ਸੀਟਾਂ ਤੋਂ ਹਾਰੇ ਵੀ ਹੋ, ਤੇ ਫਿਰ ਵੀ ਖੁਸ਼ਕਿਸਮਤੀ ਦੇ ਨਾਲ ਤੁਸੀਂ ਐਮਪੀ ਇੱਕ ਵਾਰੀ ਬਣ ਗਏ, ਤੇ ਆਪਦੀ ਜ਼ੁਬਾਨ ਦੇ ਉੱਪਰ ਕਾਬੂ ਕਿਵੇਂ ਪਾਉਣਾ ਹੈ, ਇਹ ਸਿੱਖੋ।